ਸਿੰਘ, IT head, ਕਿਸਾਨ ਏਕਤਾ ਮੋਰਚਾ। ਅਸੀਂ ਪਹਿਲਾਂ ਵੀ ਇੱਕ ਲਾਈਵ ਵੀਡੀਓ ਕੀਤੀ ਹੈ, ਜਿਹਦੇ ਵਿੱਚ ਤੁਹਾਨੂੰ BJP ਦਾ ਝੂਠ ਦਿਖਾਇਆ ਹੈ ਕਿ ਜਿਹਦੇ ਵਿੱਚ ਉਹ ਕਿਸੇ ਵੀ ਚੀਜ਼ ਨੂੰ ਤੋੜ ਮਰੋੜ ਕੇ ਇਸ ਐਜੀਟੇਸ਼ਨ ਦੇ ਖਿਲਾਫ ਦਿਖਾਉਣਾ ਚਾਹੁੰਦੇ ਨੇ। ਜਿਵੇਂ ਪਹਿਲਾਂ ਪੰਜਾਬ BJP ਦੇ ਪੇਜ ਦੇ ਉੱਪਰੋਂ ਹਰ ਫਾਰਮਰ ਦੀਆਂ ਫੋਟੋਆਂ ਇਹਦੇ ਆਪਣੇ ਕਿਸਾਨਾਂ ਵਾਲੇ ਬਿੱਲਾਂ ਦੇ ਹੱਕ ਦੇ ਵਿੱਚ ਦਿਖਾਈਆਂ ਗਈਆਂ, ਉਵੇਂ ਹੀ ਇੱਕ ਨਿਊਜ਼ ਚੈਨਲ ਨੇ ਪ੍ਰੋਗਰਾਮ ਚਲਾਇਆ ਹੈ ਕਿ ਕੁਝ ਕਿਸਾਨ ਜਿਨ੍ਹਾਂ ਦੇ ਮੂੰਹ ਦੇ ਉੱਪਰ ਰੁਮਾਲ ਬੰਨ੍ਹਿਆ ਹੈ ਜਾਂ ਮਾਸਕ ਪਾਏ ਨੇ ਤੇ ਉਹ ਮੋਦੀ ਜੀ ਨੂੰ ਮਿਲਣ ਆ ਰਹੇ ਨੇ ਤੇ ਉਹ ਕਿਸਾਨੀ ਮੁੱਦਿਆਂ ਦੇ ਉੱਤੇ ਗੱਲ ਕਰ ਰਹੇ ਨੇ ਤੇ ਉਹ ਇਹਨਾਂ ਕਾਨੂੰਨਾਂ ਦੇ ਬਹੁਤ ਜ਼ਿਆਦਾ ਹੱਕ ਦੇ ਵਿੱਚ ਨੇ ਤੇ ਇਹ ਜਿਹੜੇ ਕਿਸਾਨ ਇੱਥੇ ਬੈਠੇ ਨੇ ਬਾਰਡਰਾਂ ਦੇ ਉੱਪਰ ਦਿੱਲੀ ਦੇ, ਇਹਨਾਂ ਦਾ ਇੱਥੇ ਕੋਈ ਮਤਲਬ ਨਹੀਂ ਬਹਿਣ ਦਾ, ਇਹ ਰਾਜਸੀ ਸਾਜ਼ਿਸ਼ਾਂ ਕਰਕੇ ਬੈਠੇ ਨੇ ਜਾਂ ਸਿਰਫ ਇੱਕ ਦਿਖਾਵੇ ਵਾਸਤੇ ਬੈਠੇ ਨੇ। ਅੱਜ ਇੱਕ ਹੋਰ ਝੂਠ BJP ਦਾ ਮੈਂ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ। ਜਿਹੜੇ ਕਿਸਾਨ ਮੀਡੀਆ ਦਿਖਾ ਰਿਹਾ ਹੈ ਮੋਦੀ ਦੇ ਕੋਲ ਬੈਠੇ, ਉਹਨਾਂ ਦੇ ਵਿੱਚੋਂ ਹੀ ਇੱਕ ਕਿਸਾਨ ਗੁਜਰਾਤ ਤੋਂ ਕਿਸਾਨ ਹੈ, ਜਿਹੜਾ ਕਿ ਸੁਖਚੈਨ ਸਿੰਘ ਨਾਮ ਹੈ। ਉਹ ਉੱਥੇ ਗਏ ਸੀਗੇ, ਬਟ ਉਹ ਕਿਸਾਨੀ ਦੇ ਮਸਲੇ ਤੇ ਉੱਥੇ ਨਾ ਗਏ ਨੇ, ਨਾ ਹੀ ਉਹਨਾਂ ਦੀ ਕਿਸਾਨੀ ਦੇ ਮਸਲੇ ਤੇ ਕੋਈ ਗੱਲ ਹੋਈ ਹੈ। ਮੈਂ ਉਹਨਾਂ ਨੂੰ ਵੀਡੀਓ ਕਾਲ ਕਰ ਰਿਹਾ। ਉਹਨਾਂ ਦਾ ਮੈਨੂੰ ਫੋਨ ਆਇਆ ਸੀ ਕਿ ਸਾਨੂੰ ਬਹੁਤ ਗਲਤ ਤਰੀਕੇ ਨਾਲ BJP ਵੱਲੋਂ ਤੇ ਜਿਹੜੇ ਨਿਊਜ਼ ਚੈਨਲ ਨੇ ਉਹਨਾਂ ਵੱਲੋਂ ਦਿਖਾਇਆ ਗਿਆ ਹੈ। ਮੈਂ ਉਹਨਾਂ ਨੂੰ ਕਾਲ ਕਰ ਰਿਹਾ WhatsApp ਤੇ। WhatsApp ਤੇ ਉਹਨਾਂ ਨੂੰ ਮੈਂ ਲੈ ਰਿਹਾ ਆਪਣੇ ਨਾਲ। ਜਿਵੇਂ ਹੀ ਉਹਨਾਂ ਦੀ ਕਾਲ ਕਨੈਕਟ ਹੋ ਜਾਂਦੀ ਹੈ, ਮੈਂ ਵੀਡੀਓ ਕਾਲ ਉਹਨਾਂ ਨੂੰ ਕਰ ਰਿਹਾ। ਉਹ ਤੁਹਾਨੂੰ ਆਪਣੇ ਮੂੰਹੋਂ ਜਿਹੜੀ ਸੱਚਾਈ ਹੈ ਉਹ ਬਿਆਨ ਕਰਨਗੇ ਕਿ ਕੀ ਸੱਚਾਈ ਸੀ ਤੇ ਕੀ ਉੱਥੇ ਹੋਇਆ ਸੀ ਤੇ ਕਿਵੇਂ ਕਿਸ ਕਰਕੇ ਉਹ ਉੱਥੇ ਗਏ ਸੀ, ਕਿਉਂਕਿ ਉਹਨਾਂ ਦੇ ਕਹਿਣ ਮੁਤਾਬਕ। ਮੇਰੇ ਨਾਲ ਜੁੜ ਚੁੱਕੇ ਨੇ ਸੁਖਚੈਨ ਸਿੰਘ ਜੀ, ਜਿਹੜੇ ਮੋਦੀ ਦੇ ਨਾਲ ਮੀਟਿੰਗ ਦੇ ਵਿੱਚ ਗਏ ਸੀ ਕਿਸੇ ਦੇ ਨਾਲ। ਉਹਨਾਂ ਦੇ ਮੂੰਹੋਂ ਆਪ ਅਸੀਂ ਇਹ ਗੱਲ ਸੁਣਦੇ ਆਂ ਕਿ ਉਹ ਕਿਸ ਕਾਰਨ ਮੋਦੀ ਦੇ ਕੋਲ ਗਏ ਸੀ ਤੇ ਕਿਉਂ ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਹੈ ਤੇ ਕਿਹੜੇ ਚੈਨਲ ਨੇ ਉਹਨਾਂ ਨੂੰ ਇਸ ਤਰੀਕੇ ਨਾਲ ਦਿਖਾਇਆ ਕਿ ਉਹ ਕਿਸਾਨਾਂ ਦੇ ਮਸਲੇ ਦੇ ਵਿੱਚ ਮੋਦੀ ਨਾਲ ਮੀਟਿੰਗ ਕਰਨ ਗਏ ਸੀ ਤੇ ਉਹ ਇਸ ਬਿੱਲਾਂ ਦੇ ਬਿਲਕੁਲ ਹੱਕ ਦੇ ਵਿੱਚ ਨੇ। ਸੁਖਚੈਨ ਸਿੰਘ ਜੀ, ਤੁਸੀਂ ਲਾਈਵ ਹੋ ਮੇਰੇ ਨਾਲ। ਮੈਨੂੰ ਥੋੜ੍ਹਾ ਜਿਹਾ ਚਾਨਣਾ ਪਾਓ ਕਿ ਜਦੋਂ ਤੁਸੀਂ ਮੋਦੀ ਕੋਲ ਗਏ ਸੀ, ਮੋਦੀ ਜੀ ਦੇ ਕੋਲ ਗਏ ਸੀ, ਕੀ ਕਰਨ ਗਏ ਸੀ ਤੇ ਕੀ ਤੁਹਾਡਾ ਉੱਥੇ ਜਾਣ ਦਾ ਕਾਰਨ ਸੀ ਤੇ ਕੌਣ ਤੁਹਾਨੂੰ ਲੈ ਕੇ ਗਿਆ ਸੀ ਤੇ ਕੀ ਕੀ ਗੱਲਾਂ ਹੋਈਆਂ ਸੀ ਉੱਥੇ?
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਜੀ, ਅਸੀਂ ਗਏ ਸੀ ਵੀਰ ਜੀ ਆਪਣਾ ਲਖਪਤ ਗੁਰਦੁਆਰਾ ਬਾਰਡਰ ਤੇ, ਤੇ ਅਸੀਂ ਉਹਦੀ ਕਮੇਟੀ ਹੈ ਜੀ। ਤੇ ਕਮੇਟੀ ਦੇ ਤੌਰ ਤੇ ਸਾਨੂੰ ਜੁਗਰਾਜ ਸਿੰਘ ਦੀ 2 ਦਿਨ ਪਹਿਲਾਂ ਆਫਰ ਆਈ ਸੀਗੀ ਵੀ ਆਪਾਂ ਉੱਥੇ ਜਾਣਾ। ਦੋਰੜਾ ਆਇਆ ਸੀਗਾ ਰਣ ਕੱਛ ਦੇ ਵਿੱਚ, ਇਹਨਾਂ ਦੀ ਜੋ ਬਣਾਇਆ ਨਾ ਮੋਦੀ ਸਾਹਿਬ ਦਾ, ਉੱਥੇ ਦੋਰੜਾ ਆਏ ਸੀਗੇ ਤੇ ਦੋਰੜਾ ਸਾਨੂੰ ਇਹਨਾਂ ਨੇ ਬੁਲਾਇਆ ਸੀਗਾ ਜੀ। ਤੇ ਅਸੀਂ ਉੱਥੇ ਦੋਰੜਾ ਗਏ ਆ। ਜਗਰਾਜ ਸਿੰਘ ਦੇ ਕਹਿਣ ਤੇ ਸਾਡਾ ਕਰੋਨਾ ਟੈਸਟ ਇੱਕ ਦਿਨ ਪਹਿਲਾਂ ਆਇਆ, ਸਾਡੀ ਚੱਲਦਿਆਂ ਹੀ ਉੱਥੇ ਮਤਲਬ ਰਾਹ ਜਾਂਦਿਆਂ ਰਨਿੰਗ ਦੇ ਵਿੱਚ ਹੀ ਸਾਡੀ ਰਿਪੋਰਟ ਆਈ ਜੀ। ਅਸੀਂ ਉੱਥੇ ਦੋਰੜਾ ਪਹੁੰਚੇ ਵੀਰ ਜੀ, ਤੇ ਸਾਢੇ 12, 12:30 ਵਜੇ ਮੋਦੀ ਸਾਹਿਬ ਦੇ ਨਾਲ ਮੀਟਿੰਗ ਹੁੰਦੀ ਹੈ, ਮੋਦੀ ਦੇ ਨਾਲ।
ਜੀ।
ਹਾਂਜੀ, ਤੇ ਸਾਡੀ ਘੱਟ ਤੋਂ ਘੱਟ 8, 9 ਕੁ ਮਿੰਟ ਸਾਡੀ ਉੱਥੇ ਮੀਟਿੰਗ ਹੋਈ ਇਹਨਾਂ ਦੇ ਨਾਲ। ਤੇ ਬਾਕੀ ਸਾਨੂੰ ਕੋਈ ਮੀਟਿੰਗ ਦੇ ਵਿੱਚ ਸਾਨੂੰ ਆਉਂਦਿਆਂ ਸਾਰ ਹੀ ਇਹਨਾਂ ਨੇ ਸਤਿ ਸ੍ਰੀ ਅਕਾਲ ਬੁਲਾਈ ਹੈ, ਅਸੀਂ ਵੀ ਅੱਗੋਂ ਸਤਿ ਸ੍ਰੀ ਅਕਾਲ ਬੁਲਾਈ ਇਹਨਾਂ ਨੂੰ, ਤੇ ਸਾਡੇ ਕੋਲ ਆ ਕੇ ਬੈਠ ਗਏ ਆ। ਸਾਨੂੰ ਕਹਿੰਦੇ, ਪਹਿਲਾਂ ਅਸੀਂ ਇੱਕ ਮਤਲਬ ਮੀਟਰ ਮੀਟਰ ਦੀ ਦੂਰੀ ਬਣਾ ਕੇ ਬੈਠੇ ਸੀ ਸਾਰੇ ਦੂਰ ਦੂਰ, 16 ਜਾਣੇ। ਹਾਂਜੀ। ਤੇ ਸਾਨੂੰ ਕਹਿੰਦੇ ਵੀ ਤੁਸੀਂ ਨਜ਼ਦੀਕ ਆ ਜਾਓ, ਅਸੀਂ ਨਜ਼ਦੀਕ ਹੋ ਕੇ ਬੈਠੇ ਇਹਨਾਂ ਦੇ। ਤੇ ਕੋਲ ਬਿਠਾ ਕੇ ਸਾਨੂੰ ਬਹੁਤ ਸੋਹਣੀਆਂ ਮਤਲਬ ਇਹਨਾਂ ਨੇ ਗੱਲਾਂ ਕੀਤੀਆਂ ਵੀ ਤੁਹਾਡੀ ਸਿੱਖ ਕੌਮ ਤੇ ਸਾਨੂੰ ਗਰਵ ਹੈ, ਭਾਰਤ ਨੂੰ, ਇੰਡੀਆ ਨੂੰ, ਬਹੁਤ ਤੁਹਾਡੀ ਬਹਾਦਰ ਕੌਮ ਹੈ ਔਰ ਇੱਕ ਸਿੱਖ ਕੌਮ ਜਿਹੜੀ ਬਹੁਤ ਮਿਹਨਤੂ ਕੌਮ ਹੈ। ਬਾਕੀ ਆਹ ਗੱਲਾਂ ਕਰਕੇ ਸਾਡੀਆਂ ਲਖਪਤ ਗੁਰਦੁਆਰੇ ਦੀਆਂ ਵੀਰ ਜੀ ਜੋ ਵੀ ਸਾਡੀਆਂ ਗੱਲਾਂ ਚੱਲੀਆਂ, ਲਖਪਤ ਗੁਰਦੁਆਰੇ ਦੀ ਬਾਬਤ ਹੀ ਚੱਲੀਆਂ ਜੀ। ਬਾਕੀ ਆਹ ਜਿਹੜੀ ਮੀਡੀਆ ਨੇ ਬਹੁਤ ਮਤਲਬ ਗਲਤ ਸਾਡਾ ਨਜਾਇਜ਼ ਇਸਤੇਮਾਲ ਕੀਤਾ ਇਹ ਜੀ ਨਿਊਜ਼ ਵਾਲਿਆਂ ਨੇ। ਤੇ ਸਾਡੀਆਂ ਇਹੀ ਗੱਲਾਂ ਚੱਲਦੀਆਂ ਨੇ ਵੀ ਇਹਨਾਂ ਨੇ ਸਾਨੂੰ ਪਹਿਲਾਂ 5 ਕਰੋੜ ਵੀ ਸਾਡੇ ਗੁਰਦੁਆਰਾ ਸਾਹਿਬ ਨੂੰ ਦਿੱਤਾ ਇਹਨਾਂ ਨੇ, ਮੋਦੀ ਸਰਕਾਰ ਨੇ, ਲਖਪਤ ਗੁਰਦੁਆਰੇ ਨੂੰ ਬਾਰਡਰ ਤੇ। ਤੇ ਬਹੁਤ ਸੋਹਣਾ ਗੁਰਦੁਆਰੇ ਦਾ ਪ੍ਰੋਗਰਾਮ ਵੀ ਚੱਲਦਾ ਹੈ ਵੀਰ ਜੀ, ਉਹਨਾਂ ਨੂੰ ਫੋਟੋਆਂ ਵੀ ਪਹਿਲਾਂ ਪੇਸ਼ ਕੀਤੀਆਂ ਸੀਗੀਆਂ। ਤੇ ਸਾਡਾ ਲਖਪਤ ਦੇ ਬਾਰੇ ਹੀ ਜਿੰਨੀਆਂ ਗੱਲਾਂ ਹੋਈਆਂ ਕਿ ਤੁਸੀਂ ਆਲੇ ਦੁਆਲੇ ਜਿੰਨੀਆਂ ਕਿੱਕਰਾਂ ਪਟਾ ਕੇ, ਮੋਦੀ ਜੀ ਨੇ ਕਿਹਾ ਵੀ ਤੁਸੀਂ ਉਹਦੇ ਆਲੇ ਦੁਆਲੇ ਹਰਿਆਵੀ ਕਰੋ, ਬਹੁਤ ਸੋਹਣਾ ਢੰਗ ਨਾਲ ਗੁਰਦੁਆਰੇ ਨੂੰ ਤੁਸੀਂ ਕਰੋ, ਤੁਹਾਨੂੰ ਕਿਸੇ ਤਰ੍ਹਾਂ ਦੀ ਮਦਦ ਹੋਵੇ ਅਸੀਂ ਮਦਦ ਵੀ ਕਰਾਂਗੇ। ਸਾਡੀਆਂ ਇਹੋ ਜਿਹੀਆਂ ਗੱਲਾਂ ਹੋਈਆਂ। ਬਾਕੀ ਆ ਸਾਨੂੰ ਜਿਹੜੇ ਜੀ ਨਿਊਜ਼ ਵਾਲੇ ਆ, ਤੇ ਜੀ ਨਿਊਜ਼ ਵਾਲੇ ਸਾਨੂੰ ਬਾਹਰ ਨਿਕਲੇ ਆ ਤੇ ਸਾਡੇ ਪਿੱਛੇ ਇਹਨਾਂ ਨੇ 3-4 ਕਿਲੋਮੀਟਰ ਤੱਕ ਸਾਡੇ ਪਿੱਛੇ ਗੱਡੀ ਭਜਾਈ। ਜਿਹੜੀਆਂ ਇਹਨਾਂ ਦੀਆਂ ਲੇਡੀਜ਼ ਸੀਗੀਆਂ, ਉਹ ਸਾਨੂੰ ਕੂਹਣੀਆਂ, ਕਰੋਨਾ ਦਾ ਟਾਈਮ ਚੱਲਦਾ ਵੀਰ ਜੀ, ਕਰੋਨਾ ਦਾ ਟਾਈਮ ਦਾ ਕੋਈ ਇਹਨਾਂ ਨੂੰ ਡਰ ਭੈ ਨਹੀਂ ਸੀ ਉਸ ਵਕਤ। ਸਾਡੇ ਅੱਗੇ ਛਾਤੀ ਦੇ ਅੱਗੇ ਕੂਹਣੀਆਂ ਡਾਹ ਡਾਹ ਕੇ ਸਾਨੂੰ ਰੋਕ ਰੋਕ ਕੇ, "ਸਰ ਜੀ ਗੱਲ ਕਰੋ, बात करो, क्यों नहीं बात कर रहे हो आप? रुकिए 2 मिनट सर जी, 2 मिनट हमारे से बात कीजिए भी आपकी तीन बिलों के बाबत में क्या बात हुई, क्या बात हुई?" ਅਸੀਂ ਨਾ ਤਾਂ ਜੁਗਰਾਜ ਸਿੰਘ, ਨਾ ਕੋਈ ਵੀ, ਕਿਸੇ ਨੇ ਵੀ ਇਹਨਾਂ ਦਾ ਮੀਡੀਆ ਦਾ ਕੋਈ ਸਮਰਥਨ ਨਹੀਂ ਕੀਤਾ, ਕਿਸੇ ਨੇ ਵੀ ਕੋਈ ਇਹਨਾਂ ਨੂੰ ਮੀਡੀਆ ਦੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਗੀ। ਬਾਕੀ ਇਹਨਾਂ ਨੇ 3-4 ਕਿਲੋਮੀਟਰ ਸਾਡੇ ਪਿੱਛੇ ਗੱਡੀ ਭਜਾਈ, ਗੱਡੀ ਭਜਾ ਕੇ ਗੱਡੀ ਰੋਕਣ ਦੀ ਕੋਸ਼ਿਸ਼ ਕੀਤੀ, ਰੋਕ ਕੇ ਮੀਡੀਆ ਨੇ, ਜੀ ਨਿਊਜ਼ ਵਾਲਿਆਂ ਨੇ ਸਾਡੇ ਨਾਲ ਗੱਲਬਾਤ ਕਰਨੀ ਚਾਹੀ। ਔਰ ਉਸ ਵਕਤ ਸਾਡੇ ਕੋਲ ਜਿਹੜੇ ਪੰਜਾਬ ਦੇ ਵਿੱਚ ਤੁਸੀਂ ਕਹਿ ਦਿੰਦੇ ਆ ਜੀ ਤਹਿਸੀਲਦਾਰ, ਅਸੀਂ ਕਹਿੰਦੇ ਇੱਧਰ ਮਾਮਲੇਦਾਰ। ਉਹਦੇ ਨਾਲ ਜਿਹੜੇ 2 ਨੰਬਰ ਤੇ ਟੀਡੀਓ ਹੁੰਦੇ, ਅਸੀਂ ਉਹਨਾਂ ਨੂੰ ਕਿਹਾ ਸੀ ਕਿ ਵੀ ਤੁਸੀਂ ਇਹਨੂੰ ਮੀਡੀਆ ਨੂੰ ਕਹਿ ਦਿਓ ਵੀ ਅਸੀਂ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਕਰਨੀ।
ਜੀ।
ਉਹਨਾਂ ਨੇ ਬਾਹਰ ਨਿਕਲ ਕੇ ਤੇ ਟੀਡੀਓ ਸਾਹਿਬ ਨੇ ਇਹਨਾਂ ਨੂੰ ਕਿਹਾ ਵੀ ਕਹਿੰਦੇ ਵੀ ਤੁਹਾਡੇ ਨਾਲ ਕੋਈ ਵੀ ਗੱਲ ਕਰਨੀ ਨਹੀਂ ਚਾਹੁੰਦੇ ਇਹ ਕਿਸਾਨ। ਫਿਰ ਸਾਡੇ ਮਗਰ ਕਲੈਕਟਰ ਦੀ ਗੱਡੀ ਆਈ ਹੈ ਜੀ। ਉਹ ਕਲੈਕਟਰ ਸਾਹਿਬ ਸਾਨੂੰ ਨਹਿਰੇ ਤੱਕ ਛੱਡ ਕੇ ਗਏ ਆ। ਸਾਡੀ ਮੀਡੀਆ ਦੇ ਨਾਲ ਕੋਈ ਜ਼ਬਾਨ ਵੀ ਨਹੀਂ ਸਾਂਝੀ ਹੋਈ, ਬਲਕਿ ਸਾਨੂੰ ਮੀਡੀਆ ਨੇ ਉਸ ਵਕਤ ਜਦੋਂ ਅਸੀਂ ਅੰਦਰੋਂ ਬਾਹਰ ਨਿਕਲੇ ਆ ਤੇ ਸਾਨੂੰ ਬਹੁਤ ਧੱਕੇ ਨਾਲ ਬੁਲਾਉਣਾ ਚਾਹਿਆ ਇਹਨਾਂ ਨੇ, ਪਰ ਅਸੀਂ ਸਾਡੇ ਵਿੱਚੋਂ ਕੋਈ ਵੀ ਮਤਲਬ ਜਿੰਨੇ ਵੀ ਕਮੇਟੀ ਮੈਂਬਰ ਸੀ, ਕਿਸੇ ਨੇ ਕੋਈ ਗੱਲਬਾਤ ਨਹੀਂ ਕੀਤੀ। ਬਾਕੀ ਬਲਕਿ ਜਗਰਾਜ ਸਿੰਘ ਨੇ ਵੀ ਨਹੀਂ ਕੋਈ ਗੱਲ ਕੀਤੀ ਗੀ। ਬਾਕੀ ਆ ਜਿਹੜੀ ਮੀਡੀਆ ਦੇ ਵਿੱਚ ਜੀ ਨਿਊਜ਼ ਦੇ ਵਿੱਚ ਜਿਹੜੀ ਛਾਪੀ ਜਾਂਦੀ ਨੇ ਵੀਰ ਜੀ, ਬਹੁਤ ਸਾਨੂੰ ਹਿਰਦਾ ਬਹੁਤ ਸਾਡਾ ਬਲੂੰਗੜਿਆ ਜਾਂਦਾ ਵੀ ਸਾਡੀ ਸਿੱਖ ਕੌਮ ਨਾਲੋਂ ਸਾਨੂੰ ਇੰਨਾ ਦੂਰ ਕੀਤਾ ਜਾਂਦਾ ਵੀ ਇਹ ਕਹਿ ਰਹੇ ਆ ਵੀ।
ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਚਾਹੁੰਦਾ, ਜੋ ਵੀ ਤੁਹਾਡੀ ਗੱਲਬਾਤ ਹੋਈ ਉਹ ਗੁਰਦੁਆਰਾ ਸਾਹਿਬ ਨੂੰ ਲੈ ਕੇ ਤੁਹਾਡੀ ਗੱਲਬਾਤ ਹੋਈ, ਕੀ ਤੁਹਾਡੀ ਉੱਥੇ ਕਿਸੇ ਵੀ ਕਿਸਾਨੀ ਮੁੱਦੇ ਨੂੰ ਲੈ ਕੇ ਜਾਂ ਕਿਸਾਨੀ ਦੇ ਜਿਹੜੇ ਇਹਨਾਂ ਨੇ ਤਿੰਨ ਬਿੱਲ ਪੇਸ਼ ਕੀਤੇ ਨੇ ਖੇਤੀਬਾੜੀ ਦੇ, ਇਹਦੇ ਉੱਪਰ ਤੁਹਾਡੀ ਕੋਈ ਵੀ ਗੱਲਬਾਤ ਹੋਈ?
ਹਾਂਜੀ, ਹਾਂਜੀ, ਹਾਂਜੀ ਵੀਰ ਜੀ, ਕੋਈ ਵੀ ਸਾਡੀ ਨਾ ਤਿੰਨਾਂ ਬਿੱਲਾਂ ਦੇ ਬਾਬਤ ਕੋਈ ਗੱਲ ਹੋਈ, ਨਾ ਸਾਡੀ ਕੋਈ ਵੀ ਕਿਸਾਨੀ ਮੁੱਦੇ ਤੇ ਗੱਲਬਾਤ ਹੋਈ। ਬਾਕੀ ਇੱਕ ਤੁਹਾਨੂੰ ਮੈਂ ਹੋਰ ਦੱਸਣੀ ਚਾਹੁੰਦਾ, ਜਿਹੜੀ ਇੱਥੋਂ ਦੇ ਗੁਜਰਾਤ ਦੇ ਵਿੱਚੋਂ ਕੋਈ ਪ੍ਰਿਥੀ ਸਿੰਘ ਕਰਕੇ ਹੈ, ਜਿਹੜੇ ਬਣਾ ਰਹੇ ਨੇ ਵੀਡੀਓ ਭੇਜ ਰਹੇ ਆ ਵੀ ਇਹਨਾਂ ਨੇ ਇਹ ਗੱਲ ਸੁਣਨ ਦੇ ਵਿੱਚ ਹੈ, ਇਹਨਾਂ ਨੇ ਲਿਖਤੀ ਰੂਪ ਦੇ ਵਿੱਚ ਕੁਝ ਦਿੱਤਾ। ਵੀਰ ਜੀ, ਨਾ ਅਸੀਂ ਕੋਈ ਲਿਖਤੀ ਰੂਪ ਦੇ ਵਿੱਚ ਦਿੱਤਾ, ਪਰਮਾਤਮਾ ਨੂੰ ਜਾਣ ਦੇਣੀ ਹੈ। ਬਹੁਤ ਗਲਤ ਮਤਲਬ ਸਾਡੇ ਤੇ ਜਿਹੜੇ ਕਮੈਂਟ ਕੀਤੇ ਜਾਂਦੇ ਆ, ਕੁਛ ਵੀ ਸਾਰੇ ਜਿੰਨੇ ਬੰਦੇ ਦੀ ਹੋਸ਼ ਹਵਾਸ ਨਾਲ ਗਏ, ਕੋਈ ਇਹਦੇ ਵਿੱਚ ਕੋਈ ਗਲਤ ਨਹੀਂ ਸੀਗਾ ਬੰਦਾ ਵੀ ਕੋਈ ਮਤਲਬ ਇਸ ਤਰ੍ਹਾਂ ਆਪਾਂ ਕਹਿ ਦਈਏ ਵੀ ਕਿਸੇ ਨੂੰ ਪਤਾ ਹੀ ਨਹੀਂ ਸੀ ਵੀ ਆਹ ਚੀਜ਼ ਇਸ ਤਰ੍ਹਾਂ ਹੋ ਜਾਊਗੀ, ਇਹੋ ਜਿਹੀ ਵੀ ਕੋਈ, ਸਾਰੇ ਆਪਣੇ ਆਪ ਹੀ ਹੋਸ਼ ਹਵਾਸ ਨਾਲ ਗਏ ਆ। ਬਾਕੀ ਆ ਜਿਹੜਾ ਗਲਤ ਸਾਡੇ ਤੇ ਪ੍ਰਾਪੋਗੰਡਾ ਕੀਤਾ ਜਾਂਦਾ ਨਾ ਵੀ ਇਹਨਾਂ ਨੇ ਲਿਖਤੀ ਰੂਪ ਦੇ ਵਿੱਚ ਦਿੱਤਾ, ਇਹ ਦਿੱਤਾ, ਉਹ ਦਿੱਤਾ, ਬਹੁਤ ਦੁੱਖ ਹੁੰਦਾ ਵੀਰ ਜੀ, ਬਹੁਤ ਸਾਨੂੰ ਮਤਲਬ ਮਨ ਨੂੰ। ਇਸੇ ਕਰਕੇ ਮੈਂ ਇਸ ਚੀਜ਼ ਦੇ ਮਤਲਬ ਤੁਹਾਡੇ ਸਾਹਮਣੇ ਆਇਆ ਵੀ ਯਾਰ ਅਸੀਂ ਕਿਸੇ ਨੇ ਵੀ ਕੋਈ ਗਲਤ ਨਹੀਂ ਕੀਤਾ ਗਾ, ਅਸੀਂ ਸਿਰਫ ਲਖਪਤ ਗੁਰਦਾ ਹਾਂ ਹੈ ਅਸੀਂ ਕਿਸਾਨ, ਤੇ ਬਾਕੀ ਸਾਨੂੰ ਬਹੁਤ ਗਲਤ ਇਸਤੇਮਾਲ ਕੀਤਾ ਗਿਆ ਹੈ ਇਸ ਹਿਸਾਬ ਨਾਲ, ਇਹ ਮੀਡੀਆ ਦੇ ਹਿਸਾਬ ਨਾਲ। ਬਾਕੀ ਮੀਡੀਆ ਜਿਹੜੀ ਹੈ ਉਹ ਇੰਨੀ ਮਤਲਬ ਅਸੀਂ ਫਿਰ ਵੀ ਦੂਰੀ ਬਣਾ ਕੇ ਰੱਖਣ ਦੇ ਕਾਰਨ ਵੀ ਸਾਨੂੰ ਮਤਲਬ ਇੰਨਾ ਪ੍ਰਾਪੋਗੰਡੇ ਦੇ ਵਿੱਚ ਲਿਆ ਗਿਆ ਹੈ, ਬਹੁਤ ਗਲਤ ਆਉਂਦੀ ਹੈ। ਬਾਕੀ ਜਿਹੜੇ ਇੱਥੋਂ ਦੇ ਕਿਸਾਨ ਆ ਗੁਜਰਾਤ ਦੇ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਵੀਰ ਜੀ ਤੁਸੀਂ ਇਸ ਤਰ੍ਹਾਂ ਦੇ ਕਮੈਂਟ ਨਾ ਕਰੋ ਵੀ ਇਹਨਾਂ ਨੇ ਲਿਖਤੀ ਰੂਪ ਦੇ ਵਿੱਚ ਦਿੱਤਾ ਹੋਊਗਾ। ਬਾਕੀ ਅਸੀਂ ਕੋਈ ਲਿਖਤੀ ਰੂਪ ਦੇ ਵਿੱਚ ਕੁਛ ਵੀ ਕੋਈ ਸਾਡੀ ਕਿਸਾਨਾਂ ਬਾਬਤ ਕੋਈ ਮੀਡੀਆ ਕੀ ਕੋਈ ਵੀ ਸਾਨੂੰ ਪ੍ਰੂਵ ਕਰ ਦੇਵੇ, ਅਸੀਂ ਜ਼ਮੀਨ ਸਾਡੀ ਇੱਥੋਂ ਦੀ ਛੱਡ ਕੇ ਅਸੀਂ ਇਹਨਾਂ ਨੂੰ ਦੇ ਕੇ ਅਸੀਂ ਪੰਜਾਬ ਤੁਰੇ ਆਵਾਂਗੇ। ਬਿਲਕੁਲ ਗਲਤ ਇਹ ਮਤਲਬ ਸਾਡੇ ਤੇ ਪ੍ਰਾਪੋਗੰਡਾ ਕੀਤਾ ਜਾਂਦਾ।
ਆਹ ਤੁਹਾਡੇ ਕੋਲ ਕਾਰਡ ਹੈ ਹੱਥ ਦੇ ਵਿੱਚ, ਜਿਹੜਾ ਕਾਰਡ ਤੁਹਾਨੂੰ ਮੀਟਿੰਗ ਦੇ ਵਿੱਚ ਜਾਣ ਲਈ ਮਿਲਿਆ ਸੀ, ਉਹ ਦਿਖਾਓਗੇ? ਇਹ ਥੋੜ੍ਹਾ ਪਿੱਛੇ ਕਰੋ, ਚੰਗੀ ਤਰ੍ਹਾਂ ਦਿਖ ਨਹੀਂ ਰਿਹਾ, ਥੋੜ੍ਹਾ ਜਿਹਾ ਪਿੱਛੇ ਕਰੋ ਜੀ।
ਹਾਂਜੀ।
ਅੱਛਾ। ਇਹ ਕਾਰਡ ਤੁਹਾਨੂੰ ਜਿਹੜਾ ਮੀਟਿੰਗ ਦੇ ਵਿੱਚ ਜਾਣ ਲਈ ਮਿਲਿਆ ਸੀ?
ਜੀ।
ਤੁਹਾਡਾ ਪੂਰਾ ਨਾਮ ਸੁਖਚੈਨ ਸਿੰਘ ਹੈ ਤੇ ਗੁਜਰਾਤ ਦੇ ਵਿੱਚ ਰਹਿੰਦੇ ਹੋ। ਤੁਹਾਡੇ ਫਾਦਰ ਸਾਹਿਬ ਦਾ ਕੀ ਨਾਮ ਹੈ ਤੇ ਤੁਹਾਡਾ ਐਡਰੈਸ ਕੀ ਹੈ, ਥੋੜ੍ਹਾ ਜਿਹਾ ਦੱਸ ਦਿਓ ਜੀ।
ਹਾਂਜੀ, ਮੇਰਾ ਨਾਮ ਹੈ ਜੀ, ਜੋ ਸਾਡੇ ਆਧਾਰ ਕਾਰਡ ਦੇ ਉੱਪਰ ਜਿਸ ਤਰ੍ਹਾਂ ਹੁੰਦਾ ਹੈ, ਜੱਟ ਸਿੱਖ ਸੁਖਚੈਨ ਸਿੰਘ ਰਾਮ ਸਿੰਘ ਦੁਸਾਂਝ।
ਠੀਕ ਹੈ। ਤੇ ਤੁਸੀਂ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ ਗੁਜਰਾਤ ਦੇ ਵਿੱਚ?
ਮੈਂ ਜੀ ਕੱਛ ਭੁੱਜ ਲਖਪਤ ਜਿਹੜਾ ਗੁਰਦੁਆਰਾ ਹੈ ਨਾ, ਉਹ ਤੋਂ 15-17 ਕਿਲੋਮੀਟਰ ਦੇ ਦੂਰ ਸਾਡਾ ਪਾਂਦਰੋ ਪਿੰਡ ਪੈਂਦਾ ਜੀ।
ਠੀਕ ਹੈ।
ਅਸੀਂ ਪਾਂਦਰੋ ਦੇ ਵਾਸੀ ਆ। ਜਿਸ ਵਕਤ ਮੇਰੇ ਉਹ ਮੂੰਹ ਉੱਪਰ ਦੀ ਜਿਹੜਾ ਨਾ, ਉਹ ਵੀਰ ਜੀ ਨੇ ਇੱਕ ਨੇ ਉਹ ਆਪਣੇ ਕੈਨੇਡਾ ਤੋਂ ਪਾਈ ਵੀਡੀਓ, ਕਹਿੰਦਾ ਤੁਸੀਂ ਮੂੰਹ ਜਿੰਨਾ ਮਰਜ਼ੀ ਲੁਕੋ ਲਓ, ਆਹ ਸਾਡੇ ਮਾਸਕ ਮੇਰੇ ਲੱਗਾ ਹੋਇਆ ਸੀ ਉਸ ਵਕਤ।
ਠੀਕ ਹੈ।
ਜਿਸ ਵਕਤ ਮੈਂ ਮੋਦੀ ਨੂੰ ਮਿਲਣ ਗਿਆ, ਆਹ ਮਾਸਕ ਮੇਰੇ ਲੱਗਾ ਹੋਇਆ ਸੀਗਾ, ਆਹ ਕਾਰਡ ਮੇਰੇ ਗਲ ਦੇ ਵਿੱਚ ਪਾਇਆ ਹੋਇਆ ਸੀਗਾ। ਬਾਕੀ ਵਾਈਟ ਕੱਪੜਿਆਂ ਦੇ ਨਾਲ ਮੈਂ ਜਗਰਾਜ ਸਿੰਘ ਦੇ ਨਾਲ 2 ਨੰਬਰ ਤੇ ਬੈਠਾ, ਤੀਜੇ ਨੰਬਰ ਤੇ ਨਾਲ ਮੇਰੇ ਰਾਜ ਸਿੱਖ ਹੈ ਬੰਤਾ ਸਿੰਘ ਨਰੇ ਦਾ, ਤੀਜੇ ਨੰਬਰ ਤੇ ਉਹ ਬੈਠੇ ਮੇਰੇ ਨਾਲ। ਬਾਕੀ ਬਹੁਤ ਸਾਨੂੰ ਇਸ ਚੀਜ਼ ਦਾ ਬਹੁਤ ਡਰ ਹੈ ਜੀ, ਜਿਹੜਾ ਸਾਨੂੰ ਗਲਤ, ਅਸੀਂ ਆਪਣੀ ਸਿੱਖ ਕੌਮ ਨਾਲੋਂ ਕਿਵੇਂ ਅਲੱਗ ਹੋ ਸਕਦੇ ਆ? ਬਹੁਤ ਇਸ ਚੀਜ਼ ਦਾ ਸਾਨੂੰ ਬਹੁਤ ਮਨ ਦੇ ਵਿੱਚ ਬਹੁਤ ਦਰਦ ਹੁੰਦਾ ਹੈ ਯਾਰ, ਇਸ ਤਰ੍ਹਾਂ ਅਸੀਂ ਗੱਦਾਰ ਬਣ ਸਕਦੇ ਹਾਂ ਯਾਰ? ਅਸੀਂ ਖੁਦ ਕਿਸਾਨ ਹੈ, ਬਲਕਿ ਅਸੀਂ ਕਿਸਾਨ ਬਣ ਕੇ ਨਹੀਂ ਗਏ ਉਸ ਵਕਤ, ਅਸੀਂ ਕਮੇਟੀ ਬਣ ਕੇ ਗਏ ਹਾਂ।
ਮਤਲਬ
ਸਾਨੂੰ ਬਹੁਤ ਕੁਝ ਬੋਲਿਆ ਜਾਂਦਾ, ਇੰਨਾ ਕੁਝ ਬੋਲਿਆ ਜਾਂਦਾ, ਬਹੁਤ ਕੁਝ ਮਨ ਤੇ।
ਤੁਹਾਡੀ ਸਾਰੀ ਗੱਲਬਾਤ ਤੋਂ ਪਤਾ ਲੱਗ ਰਿਹਾ ਹੈ ਕਿ ਤੁਸੀਂ ਜਦੋਂ ਨਰਿੰਦਰ ਮੋਦੀ ਜੀ ਨੂੰ ਮਿਲੇ ਹੋ, ਤੁਸੀਂ ਸਿਰਫ ਤੇ ਸਿਰਫ ਉੱਥੇ ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਰੂਪ ਦੇ ਵਿੱਚ ਗਏ ਹੋ ਤੇ ਤੁਹਾਡੀ ਕਿਸੇ ਵੀ ਕਿਸਾਨੀ ਮਸਲੇ ਦੇ ਉੱਪਰ ਗੱਲਬਾਤ ਨਹੀਂ ਹੋਈ।
ਬਿਲਕੁਲ ਹੀ ਨਹੀਂ। ਸਾਨੂੰ ਮੀਡੀਆ ਪ੍ਰੂਫ ਕਰਾ ਦੇਵੇ ਵੀ ਇਹਨਾਂ ਨੇ ਬਾਤ ਕੀਤੀ ਆ। ਤੇ ਵੀਰ ਜੀ, ਜੋ ਤੁਸੀਂ ਕਹੋਗੇ ਨਾ ਸਾਨੂੰ, ਜੋ ਸਿੱਖ ਸਾਡੀ ਇਹਨਾਂ ਰਹੇ, ਜੋ ਵੀ ਸਾਨੂੰ ਸਿੱਖ ਕਮਿਊਨਿਟੀ ਸਾਨੂੰ ਜੋ ਵੀ ਡੰਡ ਦੇਊਗੇ, ਡੰਡ ਭੁਗਤਣ ਨੂੰ ਤਿਆਰ ਹੈ। ਸਾਡੀ ਜ਼ਮੀਨ ਮੇਰੇ ਕੋਲ 12 ਆਪਣਾ ਹੈਗੀ ਆਪਣੇ 22-24 ਕਿੱਲੇ, ਜੋ ਵੀ ਅਸੀਂ ਜ਼ਮੀਨ ਛੱਡ ਕੇ ਇਸੇ ਤਰ੍ਹਾਂ ਹੀ ਵਾਪਸ ਚਲੇ ਜਾਵਾਂਗੇ ਜੇ ਸਾਨੂੰ ਇੱਕ ਵੀ ਗੱਲ ਦੇ ਵਿੱਚ ਸਬੂਤ ਦੇ ਦੇਵੇ ਵੀ ਇਹਨਾਂ ਨੇ ਇੱਥੇ ਵੀ ਕਿਸਾਨਾਂ ਦੇ ਵਿਰੁੱਧ ਜਾਂ ਕੋਈ ਮਤਲਬ ਕਮੇਟੀ ਤੋਂ ਬਾਹਰ ਕੋਈ ਗੱਲ ਕੀਤੀ ਕਿਸਾਨਾਂ ਵਾਸਤੇ ਕੋਈ ਵੀ। ਔਰ ਸਾਡੇ ਚੋਂ ਇੱਕ ਵੀਰ ਜੀ, ਮੈਂ ਤੁਹਾਨੂੰ ਇਹ ਵੀ ਹੋਰ ਨਾਲ ਦੱਸ, ਅਸੀਂ 16 ਜਣੇ ਆ, 16 ਜਾਣਿਆਂ ਦੇ ਵਿੱਚੋਂ ਕਿਸੇ ਇੱਕ ਦਾ ਵੀ ਪ੍ਰੂਫ ਕਰਾ ਦੇਣ, 16 ਜਾਣਿਆਂ ਦੇ ਵਿੱਚੋਂ ਕਿਸੇ ਇੱਕ ਦਾ ਵੀ ਪ੍ਰੂਫ ਕਰਾ ਦੇਣ ਵੀ ਇਹਨਾਂ ਨੇ ਸਾਡੇ ਮਤਲਬ ਇਹ ਆਪਣੇ ਪੰਜਾਬ ਵਾਲੇ ਕੋਈ ਅੰਦੋਲਨ ਦੀ ਬਾਬਤ ਜਾਂ ਕਿ ਤਿੰਨਾਂ ਬਿੱਲਾਂ ਦੀ ਬਾਬਤ ਜਾਂ ਕਿ ਮਤਲਬ ਪੰਜਾਬ ਦੇ ਕੋਈ ਵੀ ਕਿਸੇ ਵੀ ਮੁੱਦੇ ਤੇ ਕੋਈ ਗੱਲ ਕੀਤੀ 16 ਜਾਣਿਆਂ ਦੇ ਵਿੱਚੋਂ। ਬਹੁਤ ਗਲਤ ਇਸ ਚੀਜ਼ ਦਾ ਮਤਲਬ ਦੁੱਖ ਆਏਗਾ। ਅਸੀਂ ਯਾਰ ਗਏ ਇਸ ਤਰ੍ਹਾਂ। ਬਾਕੀ ਇਹ ਅੱਜ ਕੱਲ੍ਹ ਤੋਂ ਨਹੀਂ, 20 ਵਰਿਆਂ ਤੋਂ ਇਹ ਜਗਰਾਜ ਸਿੰਘ ਨਾਲ ਜੁੜੇ ਹੋਏ ਆ। ਬਾਕੀ ਜਗਰਾਜ ਸਿੰਘ ਦੇ ਸੰਬੰਧੀ ਸਾਰੇ ਉੱਥੇ ਆ। ਜਗਰਾਜ ਸਿੰਘ ਦਾ ਪਿੰਡ ਸੰਤੂ ਵਾਲਾ ਹੈ, ਮੇਰੇ ਸੰਤੂ ਵਾਲੇ ਨਾਨਕੇ ਹੈ। ਇਹੋ ਜਿਹੀ ਗੱਲਬਾਤ ਯਾਰ ਕਰ ਸਕਦੇ ਆ? ਸਾਡੇ ਧੀਆਂ ਪੁੱਤ ਵੀ ਪੰਜਾਬ ਦੇ ਵਿੱਚ ਵਿਆਹੇ ਵਰੇ ਵੀ
ਮਤਲਬ ਕਿ ਤੁਹਾਡੇ ਕਹਿਣ ਦੇ ਮੁਤਾਬਕ ਤੁਸੀਂ 16 ਜਾਣੇ ਉੱਥੇ ਗਏ ਹੋ, ਜਿਹੜੀ ਤੁਸੀਂ ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਰੂਪ ਦੇ ਵਿੱਚ 16 ਜਾਣੇ ਗਏ ਹੋ, ਤੇ 16 ਜਾਣਿਆਂ ਦੇ ਵਿੱਚੋਂ ਕਿਸੇ ਨੇ ਵੀ ਕੋਈ ਵੀ ਬਿੱਲਾਂ ਦੇ ਉੱਪਰ ਗੱਲ ਨਹੀਂ ਕੀਤੀ, ਨਾ ਹੀ ਖੇਤੀਬਾੜੀ ਦੇ ਕਾਨੂੰਨਾਂ ਦੇ ਉੱਪਰ ਗੱਲ ਕੀਤੀ ਹੈ, ਸਿਰਫ ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਉੱਪਰ ਹੀ ਗੱਲ ਹੋਈ ਹੈ।
ਬਿਲਕੁਲ ਵੀਰ ਜੀ, ਆਹ ਜਿਹੜਾ ਜੀ ਨਿਊਜ਼ ਵਾਲਾ ਨਾ, ਉਹ ਜਿਹੜਾ ਕੁੱਤਾ
ਤੁਹਾਡੀ ਆਵਾਜ਼ ਕੱਟੀ ਗਈ ਆ। ਦੁਬਾਰਾ ਜੀ ਨਿਊਜ਼ ਦੇ ਬਾਰੇ ਜੋ ਤੁਸੀਂ ਕਹਿ ਰਹੇ ਸੀ, ਦੁਬਾਰਾ ਦੱਸ ਸਕਦੇ ਹੋ ਵੀ ਜੀ ਨਿਊਜ਼ ਨੇ ਕੀ ਕੀਤਾ?
ਹਾਂਜੀ ਵੀਰ ਜੀ, ਇਹਨਾਂ ਨੇ ਪਿੱਛੋਂ ਸਾਡੀ ਫੋਟੋ, ਪਿੱਛੋਂ ਫੋਟੋ ਲੈ ਕੀ ਆਪਣੇ ਸਰਦਾਰ
ਕਨੈਕਸ਼ਨ ਦੀ ਵਜ੍ਹਾ ਕਰਕੇ ਫੋਨ ਕੱਟਿਆ ਗਿਆ। ਜਿਵੇਂ ਤੁਸੀਂ ਸੁਣਿਆ ਕਿ ਇਹ ਸੁਖਚੈਨ ਸਿੰਘ ਜੀ ਗੁਜਰਾਤ ਦੇ ਰਹਿਣ ਵਾਲੇ ਨੇ। ਉੱਥੇ ਇੱਕ ਗੁਰਦੁਆਰਾ ਸਾਹਿਬ ਦੀ ਕਮੇਟੀ ਨੂੰ ਲੈ ਕੇ ਇਹ ਗਏ ਹੋਏ ਸੀਗੇ ਨਰਿੰਦਰ ਮੋਦੀ ਜੀ ਨੂੰ ਮਿਲਣ, ਤੇ ਉਹਨਾਂ ਨੇ ਜੀ ਨਿਊਜ਼ ਦੇ ਉੱਪਰ ਕਲੀਅਰਲੀ ਦੋਸ਼ ਲਾਇਆ ਹੈ ਕਿ ਜੀ ਨਿਊਜ਼ ਨੇ ਸਾਨੂੰ ਬਹੁਤ ਗਲਤ ਤਰੀਕੇ ਨਾਲ ਪਬਲਿਕ ਦੇ ਵਿੱਚ ਪੇਸ਼ ਕੀਤਾ ਹੈ ਤੇ ਜੀ ਨਿਊਜ਼ ਨੇ ਸਾਡੀ ਇੱਜ਼ਤ ਜਿਹੜੀ ਹੈਗੀ ਆ ਉਹ ਰੋਲੀ ਹੈ ਤੇ ਜੀ ਨਿਊਜ਼ ਨੇ ਜਿਹੜਾ ਪ੍ਰੈਪੋਗੰਡਾ ਚਲਾਇਆ BJP ਸਰਕਾਰ ਦੇ ਹੱਕ ਦੇ ਵਿੱਚ, ਜਦੋਂ ਕਿ ਸੁਖਚੈਨ ਸਿੰਘ ਦੇ ਕਹਿਣ ਦੇ ਮੁਤਾਬਕ ਉੱਥੇ ਕੋਈ ਵੀ ਖੇਤੀ ਬਿੱਲਾਂ ਦੇ ਉੱਪਰ ਗੱਲ ਨਹੀਂ ਹੋਈ, ਉੱਥੇ ਕੋਈ ਵੀ ਕਿਸਾਨੀ ਨੂੰ ਲੈ ਕੇ ਗੱਲ ਨਹੀਂ ਹੋਈ, ਬਟ ਜੀ ਨਿਊਜ਼ ਨੇ ਸਾਰਾ ਕੁਝ ਹੀ ਜੋ ਦਿਖਾਇਆ, ਉਹ ਇੱਕ ਝੂਠ ਦਾ ਪੁਲੰਦਾ ਤੁਹਾਡੇ ਤੱਕ ਪਹੁੰਚਾਇਆ ਉਹਨਾਂ ਨੇ। ਸਾਰੀ ਦੁਨੀਆ ਦੇ ਵਿੱਚ ਉਹਨਾਂ ਨੇ ਝੂਠ ਬੋਲਿਆ ਤੇ ਇਹਨਾਂ 16 ਬੰਦਿਆਂ ਦੀ ਬਹੁਤ ਜ਼ਿਆਦਾ ਬਦਨਾਮੀ ਕਰਵਾਈ ਹੈ। ਇਸ ਗੱਲ ਤੋਂ ਜੀ ਨਿਊਜ਼ ਨੂੰ ਗੁਰੇਜ਼ ਕਰਨਾ ਚਾਹੀਦਾ ਹੈ। ਤੇ ਜਿਹੜਾ ਇਸੇ ਕਰਕੇ ਹੀ ਮੈਨੂੰ ਕਹਿਣਾ ਪੈ ਰਿਹਾ ਕਿ ਇੱਥੇ ਪੋਸਟਰ ਲੱਗਦੇ ਨੇ ਗੋਦੀ ਮੀਡੀਆ ਦੇ। ਅਸੀਂ ਕਮੇਟੀ ਦੇ ਰੂਪ ਦੇ ਵਿੱਚ, ਜਥੇਬੰਦੀਆਂ ਦੇ ਰੂਪ ਦੇ ਵਿੱਚ ਹਰ ਇੱਕ ਨੂੰ ਸਮਝਾਉਂਦੇ ਆ ਕਿ ਤੁਸੀਂ ਕੋਈ ਵੀ ਇਦਾਂ ਦਾ ਕੰਮ ਨਾ ਕਰੋ, ਕਿ ਤੁਸੀਂ ਗੋਦੀ ਮੀਡੀਆ ਨੂੰ ਨਾ ਕਹੋ ਕੁਛ, ਨਾ ਉਹਨਾਂ ਨੂੰ ਗੋਦੀ ਮੀਡੀਆ ਕਹੋ, ਸਾਰਿਆਂ ਦਾ ਸਹਿਯੋਗ ਦਿਓ। ਬਟ ਜਦੋਂ ਇਦਾਂ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਪਬਲਿਕ ਦੇ ਵਿੱਚ ਜਾਂਦੀਆਂ ਨੇ, ਤੇ ਪਬਲਿਕ ਦੇ ਵਿੱਚ ਰੋਸ ਬਹੁਤ ਵੱਧ ਜਾਂਦਾ ਹੈ। ਅਸੀਂ ਇਸ ਅੰਦੋਲਨ ਨੂੰ ਬਹੁਤ ਪੀਸਫੁਲ ਰੱਖ ਰਹੇ ਹਾਂ। ਬਾਰ-ਬਾਰ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ ਕਿ ਤੁਸੀਂ ਝੂਠ ਨੂੰ ਨਾ ਫੈਲਾਓ, ਤੇ ਜੇ ਲੋਕਾਂ ਦੇ ਸੱਚ ਦੀ ਆਵਾਜ਼ ਤੁਸੀਂ ਲੋਕਾਂ ਤੱਕ ਨਹੀਂ ਪਹੁੰਚਾ ਸਕਦੇ, ਤੇ ਝੂਠ ਦੀ ਆਵਾਜ਼ ਜਿਹੜੀ ਹੈ, ਜਿਹੜਾ ਝੂਠ ਹੈ, ਉਹ ਵੀ ਲੋਕਾਂ ਤੱਕ ਨਾ ਪਹੁੰਚਾਓ। ਜਿਵੇਂ ਤੁਸੀਂ ਸੁਖਚੈਨ ਸਿੰਘ ਨੇ ਜਿਵੇਂ ਮੇਰੇ ਨਾਲ ਗੱਲ ਕੀਤੀ, ਉਹ ਫੋਨ ਦੇ ਉੱਪਰ ਜਦੋਂ ਮੇਰੇ ਨਾਲ ਪਹਿਲਾਂ ਗੱਲ ਕੀਤੀ ਤੇ ਉਹ ਰੋ